PB Today channel ਤੇ ਤੁਹਾਡਾ ਸਵਾਗਤ ਹੈ। ਥਾਣਾ Kathgarh ਦੀ ਪੁਲਿਸ ਵੱਲੋਂ 5 ਕਿਲੋ 900 ਗ੍ਰਾਮ ਡੋਡਿਆਂ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਜਿਸ ਸਬੰਧੀ ਜਾਣਕਾਰੀ ਦਿੰਦਿਆਂ ਇੰਸਪੈਕਟਰ ਪੂਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਧਰਮਪਾਲ ਪੁੱਤਰ ਭਗਤ ਰਾਮ, ਵਾਸੀ ਪਿੰਡ ਨੱਥਾ ਨੰਗਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿਸ ਦੇ ਘਰ ਸਾਹਮਣੇ ਉਸ ਦਾ ਖਾਲੀ ਪਲਾਟ ਹੈ, ਜਿੱਥੇ ਉਸਨੇ ਛੱਤ ਤੋਂ ਬਿਨਾਂ ਇੱਕ ਖੰਡਰ ਬਣੇ ਕਮਰੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਡੋਡਿਆਂ ਦੇ ਬੂਟੇ ਬੀਜੇ ਹੋਏ ਹਨ ਅਤੇ ਉਸ ਦੀ ਦੇਖ-ਰੇਖ ਕਰਦਾ ਹੈ। ਪੁਲਿਸ ਨੇ ਜਦੋਂ ਰੇਡ ਕੀਤੀ ਤਾਂ ਧਰਮਪਾਲ ਨੂੰ ਪੁਲਿਸ ਨੇ 5 ਕਿਲੋ 900 ਗ੍ਰਾਮ ਪੋਸਤ ਦੇ ਬੂਟਿਆਂ ਸਮੇਤ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੱਕ ਮਿੰਟ। ਹਾਂ ਸਰ, ਇੱਕ ਤੁਸੀਂ ਪਰਚਾ ਰਜਿਸਟਰਡ ਕੀਤਾ ਕੋਈ ਆਪਣੇ ਡੋਡੇ ਬੀਜੇ ਹੋਏ ਸੀ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਸਰ, ਕੀ ਹੈ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਨਵਾਂਸ਼ਹਿਰ ਦੀ ਅਗਵਾਈ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਕੱਲ੍ਹ ਮਿਤੀ 12/3/2025 ਨੂੰ ਸਾਨੂੰ ਇੱਕ ਗੁਪਤ ਇਤਲਾਹ ਮਿਲੀ ਕਿ ਪਿੰਡ ਨੱਥਾ ਨੰਗਲ ਧਰਮਪਾਲ ਪੁੱਤਰ ਭਗਤ ਰਾਮ ਨੇ ਆਪਣੇ ਹੀ ਇੱਕ ਖੰਡਰ ਜਿਹਾ ਮਕਾਨ ਸੀਗਾ, ਜਿਹਦੀ ਛੱਤ ਨਹੀਂ ਸੀਗੀ, ਉਹਦੇ ਵਿੱਚ ਉਸ ਦੇ ਬੂਟੇ ਬੀਜੇ ਹੋਏ ਸੀਗੇ। ਫਿਰ ਜਦੋਂ ਮੈਂ ਜੰਡੀ ਮੋੜ ਤੇ ਗਸ਼ਤ ਲਈ ਸੀਗਾ, ਇਤਲਾਹ ਮਿਲਣ ਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ ਤੇ ਉੱਥੇ ਇੱਕ ਮੋਨਾ ਵਿਅਕਤੀ ਮਿਲਿਆ, ਜਿਸ ਨੂੰ ਨਾਮ ਪਤਾ ਪੁੱਛਿਆ, ਜਿਸ ਦਾ ਨੇ ਆਪਣਾ ਨਾਮ ਧਰਮਪਾਲ ਪੁੱਤਰ ਭਗਤ ਰਾਮ ਦੱਸਿਆ, ਜਿਸ ਨੇ ਆਪਣੇ ਪਲਾਟ ਦੇ ਵਿੱਚ ਇੱਕ ਮਕਾਨ ਸੀ ਜਿਹਦੀ ਛੱਤ ਡਿੱਗੀ ਹੋਈ ਸੀ, ਉਹਦੇ ਵਿੱਚ ਡੋਡਿਆਂ ਦੀ ਕਾਸ਼ਤ ਕੀਤੀ ਹੋਈ ਸੀ।
ਇਹ ਸਰ ਕਿੰਨੀ ਕੁ ਜਗ੍ਹਾ ਸੀ, ਕਿੰਨੇ ਕੁ ਉਹਦੇ, ਕਿੰਨੇ ਡੋਡੇ ਉੱਤੋਂ ਜਿਹੜੇ ਤੁਸੀਂ ਉਹ ਬਰਾਮਦ ਕੀਤੇ?
ਡੋਡੇ ਸਰ, ਉੱਥੇ ਇਹਨੇ ਬੂਟੇ ਬੀਜੇ ਹੋਏ ਸੀ ਅੰਦਰ, ਜਿਹਦਾ ਅਸੀਂ ਵਜ਼ਨ ਕੀਤਾ, 5 ਕਿਲੋ ਹਰੇ ਬੂਟੇ ਸੀਗੇ, 5 ਕਿਲੋ ਤੇ 900 ਗ੍ਰਾਮ ਉਹਦਾ ਵਜ਼ਨ ਹੋਇਆ ਜੀ।
ਇਹ ਜਿਹੜਾ ਫੜਿਆ ਤੁਸੀਂ ਆਰੋਪੀ, ਇਹਦੇ ਤੇ ਕੋਈ ਅੱਗੇ ਵੀ ਮੁਕੱਦਮੇ ਦਰਜ ਹੈ ਜਾਂ ਕੋਈ ਪਹਿਲਾਂ ਹੀ ਹੈ ਜੀ?
ਹਾਂਜੀ, ਇਸ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ ਤੇ ਇਸ ਨੂੰ ਤੇ ਪਰਚਾ ਦਰਜ ਕੀਤਾ ਗਿਆ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਕੀ ਲੱਗਦਾ ਇਹ ਬੂਟੇ ਜਦ ਬੀਜੇ ਸੀ, ਇਹ ਖੁਦ ਖਾਂਦਾ ਸੀਗਾ ਜਾਂ ਕਿਤੇ ਵੇਚਦਾ ਸੀਗਾ?
ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਇਹ ਖਾਂਦਾ ਵੀ ਆ, ਵੀ ਪਹਿਲਾਂ ਇਹ ਤੋਂ ਪਰਚੇ ਖਾਣ ਦੇ ਤੇ ਵੇਚਣ ਦੇ ਵੀ ਹੈਗੇ ਆ, ਖਾਂਦਾ ਵੀ ਹੈਗਾ।